ਮੈਂ ਗੱਲ ਕਰ ਰਿਹਾ ਸਾਂ ਹਾਜ਼ਰੀ ਦੀ। ਹਾਜ਼ਰੀ ਲਵਾਉਣੀ ਕਿੰਨੀ ਜ਼ਰੂਰੀ ਆ ਗੁਰੂ ਦੇ ਦਰਬਾਰ 'ਚ, ਤਨ ਕਰਕੇ ਵੀ ਤੇ ਮਨ ਕਰਕੇ ਵੀ। ਹੁਣ ਤਨ ਕਰਕੇ ਤੇ ਤੁਸੀਂ ਸਾਰੇ ਹੀ ਬੈਠੇ ਹੋ, ਅਸੀਂ ਵੀ ਚਾਰ ਜਾਣੇ ਖਲੋਤੇ ਆ ਕਿ ਜੇ ਸਾਡਾ ਗੁਰੂ ਗ੍ਰੰਥ ਸਾਹਿਬ ਦੇ ਖਾਤੇ 'ਚ ਨਾਂ ਚੜ੍ਹ ਜਾਣਾ ਇਹ ਸੌਖਾ ਕੰਮ ਥੋੜਾ ਵਾ, ਇਹ ਬਹੁਤ ਔਖਾ ਵਾ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਖਾਤੇ 'ਚ ਦੇ ਨਾਮ ਬੋਲਣਾ ਚਾਹੀਦਾ ਸੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਮੁਹੱਬਤ ਕੀਤੀ ਆ, ਜਿਨ੍ਹਾਂ ਨੇ ਪ੍ਰੇਮ ਕੀਤਾ, ਗੁਰੂ ਉਹਨਾਂ ਨੂੰ ਮਿਲਿਆ ਵਾ। ਸੋ ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਅੰਦਰ ਤੁਸੀਂ ਜੁੜ ਕੇ ਬੈਠੇ ਹੋ, ਉਹਨਾਂ ਮਹਾਂਪੁਰਖਾਂ ਨੇ ਪ੍ਰਭੂ ਪਰਮਾਤਮਾ ਦੀ ਬੰਦਗੀ ਕੀਤੀ ਆ, ਸੇਵਾ ਕੀਤੀ, ਸਿਮਰਨ ਕੀਤਾ, ਤਦ ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਨੇ। ਆਓ ਫਤਿਹ ਦਰ ਪ੍ਰਵਾਨ ਕਰੋ। ਇਤਿਹਾਸ ਦੇ ਵਡਮੁੱਲੇ ਪੰਨਿਆਂ ਦੇ ਨਾਲ ਮੈਂ ਤੁਹਾਨੂੰ ਜੋੜ ਸਕਾਂ। ਸਮਾਂ ਬੜਾ ਕੀਮਤੀ ਜਿਹਾ, ਕੀਮਤੀ ਸਮੇਂ ਦੀ ਕਦਰ ਤੁਸੀਂ ਵੀ ਕਰਿਓ, ਅਸੀਂ ਵੀ ਕਰੀਏ। ਕਿਰਪਾ ਕਰਕੇ ਚੁੱਪ ਦਾ ਦਾਨ ਬਖਸ਼ਿਓ। ਅੱਗੇ ਕੰਮ ਉਦਾਂ ਦਾ ਵਾ ਤੇ ਮੁੜ ਕੇ ਇਹ ਨਾ ਹੋਵੇ ਵੀ ਤੁਹਾਡਾ ਰੌਲਾ ਸਾਡੇ ਨੂੰ ਵੀ ਜ਼ਿਆਦਾ ਪਈ ਜਾਵੇ ਤੇ ਨਾ ਤੁਹਾਡੇ ਪੱਲੇ ਕੁਝ ਪਵੇ ਤੇ ਨਾ ਸਾਡੇ ਪੱਲੇ ਕੁਝ ਪਵੇ। ਇਸ ਕਰਕੇ ਇੱਕ ਪਾਸੇ ਨੂੰ ਸਪੀਕਰ ਬੰਦ ਕਰਨਾ ਪੈਣਾ, ਜਾਂ ਤੁਸੀਂ ਬੰਦ ਰੱਖਿਓ ਤੇ ਜਾਂ ਅਸੀਂ ਬੰਦ ਰੱਖੀਏ। ਤੇ ਵੈਸੇ ਅਸੀਂ ਪੈਸੇ ਲੈਣੇ ਆ, ਇਸ ਕਰਕੇ ਤੁਸੀਂ ਬੰਦ ਰੱਖਿਓ, ਸਾਨੂੰ ਬੋਲਣ ਦਿਓ, ਅਸੀਂ ਮਾਇਆ ਲੈ ਕੇ ਜਾਣੀ ਹੈ, ਇਸ ਕਰਕੇ ਸਾਨੂੰ ਸਾਡਾ ਕੰਮ ਕਰ ਲੈਣ ਦਿਓ। ਇਹ ਸਪੈਸ਼ਲੀ ਆ ਬੀਬੀਆਂ ਵਾਸਤੇ, ਕਿਉਂਕਿ ਇੱਧਰੋਂ ਆਵਾਜ਼ ਜ਼ਿਆਦੀ ਇੱਥੋਂ ਤੱਕ ਆਉਂਦੀ ਆ। ਇਸ ਕਰਕੇ ਤੁਸੀਂ ਮੇਰੀਆਂ ਭੈਣਾਂ ਹੋ, ਮਾਤਾਵਾਂ ਹੋ, ਕਿਰਪਾ ਕਰਕੇ 3:45 ਵਜੇ ਤੱਕ ਮੈਨੂੰ ਖੁੱਲੀ ਛੁੱਟੀ ਦੇ ਦਿਓ, ਮੁੜ ਕੇ ਤੁਹਾਨੂੰ ਖੁੱਲੀ ਛੁੱਟੀ ਆ, ਫਿਰ ਨਹੀਂ ਮੈਂ ਕਹਿੰਦਾ। ਆਓ ਫਤਿਹ ਦਰ ਪ੍ਰਵਾਨ ਕਰਿਓ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਮਨ ਬਿਰਤੀ ਇਕਾਗਰ ਕਰਕੇ ਇੱਕ ਪਿੰਡ 'ਚ ਲੈ ਜਾਓ। ਉਸ ਪਿੰਡ ਦੇ ਵਿੱਚ ਨਾ ਬੜੀਆਂ ਰੌਣਕਾਂ ਨੇ, ਢੋਲ ਵਾਲਾ ਢੋਲ ਵਜਾ ਰਿਹਾ। ਪਿੰਡ ਦੇ ਵਿੱਚ ਨਿੱਕੇ ਨਿੱਕੇ ਬੱਚੇ ਉਸ ਢੋਲ ਵਾਲੇ ਦੇ ਮਗਰ ਮਗਰ ਭੱਜੇ ਜਾਂਦੇ ਆ। ਉਸ ਪਿੰਡ ਦੇ ਵਿੱਚ ਇੱਕ ਘਰ ਆ, ਉਹਨੂੰ ਚੌਧਰੀਆਂ ਦਾ ਘਰ ਕਹਿੰਦੇ ਆ। ਉਸ ਘਰ ਦੇ ਵਿੱਚ ਅੱਜ ਬੜੀ ਰੌਣਕ ਆ। ਜਿਹੜੀ ਘਰ ਦੀ ਮਾਲਕਣ ਆ ਨਾ ਔਰਤ, ਚੌਧਰੀ ਦੀ ਘਰ ਵਾਲੀ, ਉਹ ਸਾਹਮਣੇ ਪਲੰਘ ਤੇ ਬੈਠੀ ਆ ਹਾਰ ਸ਼ਿੰਗਾਰ ਕਰਕੇ। ਵਿਹੜੇ ਦੇ ਵਿੱਚ ਹਲਵਾਈ ਲੱਗੇ ਆ, ਇੱਕ ਬੰਨੇ ਮਾਸਾਹਾਰੀ ਬਣਦਾ ਵਾ ਤੇ ਇੱਕ ਬੰਨੇ ਸ਼ਾਕਾਹਾਰੀ ਬਣ ਰਿਹਾ। ਉਸ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਆ। ਹੁਣ ਜਿਹੜਾ ਬੰਦਾ ਢੋਲ ਵਜਾ ਰਿਹਾ ਨਾ, ਉਹ ਪਿੰਡ ਦੀ ਕੱਲੀ ਕੱਲੀ ਨੁੱਕਰ ਤੇ ਜਾ ਕੇ ਹੋਕਾ ਦਿੰਦਾ ਹੈ। ਉਹ ਕਹਿੰਦਾ ਸੁਣੋ ਸੁਣੋ ਸੁਣੋ, ਹਰ ਆਮ ਅਤੇ ਖਾਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸਾਡੇ ਪਿੰਡ ਦੇ ਚੌਧਰੀ ਸਾਹਿਬ ਅੱਜ 6 ਮਹੀਨਿਆਂ ਬਾਅਦ ਆਪਣੇ ਪਿੰਡ ਵਾਪਸ ਆ ਰਹੇ ਆ। ਉਹਨਾਂ ਦੇ ਆਉਣ ਦੀ ਖੁਸ਼ੀ ਦੇ ਅੰਦਰ ਸਾਰੇ ਪਿੰਡ ਦੀ ਰੋਟੀ ਚੌਧਰੀ ਸਾਹਿਬ ਦੇ ਘਰ ਆ। ਕੋਈ ਬੰਦਾ ਚੁੱਲ੍ਹੇ 'ਚ ਅੱਗ ਨਾ ਬਾਲੇ। ਜਿਨ੍ਹਾਂ ਨੂੰ ਮਾਸਾਹਾਰੀ ਚਾਹੀਦਾ ਮਾਸਾਹਾਰੀ ਮਿਲੂ, ਜਿਨ੍ਹਾਂ ਨੇ ਸ਼ਾਕਾਹਾਰੀ ਖਾਣਾ ਸ਼ਾਕਾਹਾਰੀ ਮਿਲੂਗਾ। ਢੋਲ ਵੱਜਦਾ ਸੀ, ਲੋਕੀ ਬੜੇ ਚਾਅ ਨਾਲ ਤੁਰੇ ਫਿਰਦੇ ਸੀ ਪਿੰਡ ਵਿੱਚ।
ਐਨ ਉਸੇ ਸਮੇਂ ਇਸ ਪਿੰਡ ਦੇ ਅੰਦਰ ਇੱਕ ਮੁੰਡਾ ਘੋੜੇ ਤੇ ਸਵਾਰ ਹੋਇਆ, ਦਾਖਲ ਹੋਇਆ। ਉਹ ਪਿੰਡ ਦੇ ਬਾਜ਼ਾਰਾਂ ਵਿੱਚੋਂ ਲੰਘਦਾ ਲੰਘਦਾ ਉਸ ਘਰ ਵਿੱਚ ਪਹੁੰਚਿਆ ਜਿਹਨੂੰ ਚੌਧਰੀ ਦਾ ਘਰ ਕਹਿੰਦੇ ਆ। ਜਦੋਂ ਮੁੰਡਾ ਘੋੜੇ ਤੋਂ ਉਤਰਿਆ, ਸਾਹਮਣੇ ਚੌਧਰੀ ਦੀ ਘਰ ਵਾਲੀ ਘੋੜੇ ਤੇ ਬੈਠੀ। ਉਹ ਬੈਠੀ ਬੈਠੀ ਆਵਾਜ਼ ਮਾਰ ਕੇ ਪਲੰਘ ਤੋਂ ਕਹਿੰਦੀ ਏ, ਤੂੰ ਕੱਲਾ ਹੀ ਆਇਆ ਏ? ਚੌਧਰੀ ਸਾਹਿਬ ਕਿੱਥੇ ਨੇ? ਉਹ ਜਿਹੜਾ ਘੋੜੇ ਤੇ ਸਵਾਰ ਸੀ ਮੁੰਡਾ ਥੱਲੇ ਉਤਰਿਆ, ਉਹ ਬੋਲਿਆ ਕੁਝ ਨਾ। ਪਲੰਘ ਤੇ ਬੈਠੀ ਬੈਠੀ ਬੀਬੀ ਨੇ ਦੂਜਾ ਪ੍ਰਸ਼ਨ ਕੀਤਾ, ਕਹਿੰਦੀ ਤੂੰ ਤੇ ਚੌਧਰੀ ਸਾਹਿਬ ਦੇ ਨਾਲ ਆਉਣਾ ਸੀ, ਤੂੰ ਆਇਆ ਕਿਉਂ ਨਹੀਂ? ਤੂੰ ਤੇ ਚੌਧਰੀ ਸਾਹਿਬ ਦੇ ਨਾਲ ਇੱਥੇ ਪਹੁੰਚਣਾ ਸੀ। ਮੈਨੂੰ ਇਉਂ ਜਾਪਦਾ ਜਿਵੇਂ ਚੌਧਰੀ ਸਾਹਿਬ ਨੇ ਅੱਜ ਫੇਰ ਬਹਾਨਾ ਮਾਰ ਦੇਣਾ ਵੀ ਮੇਰੇ ਕੋਲ ਆਇਆ ਨਹੀਂ ਜਾਣਾ, ਆ ਐਡਾ ਵੱਡਾ ਖਰਚਾ ਤੇ ਤਿਆਰੀਆਂ ਸਾਡੀਆਂ ਮਿੱਟੀ 'ਚ ਮਿਲ ਜਾਣੀਆਂ। ਮੁੰਡਾ ਫੇਰ ਕੁਝ ਨਾ ਬੋਲਿਆ। ਬੀਬੀ ਤੁਰਦੀ ਤੁਰਦੀ ਉਸ ਮੁੰਡੇ ਦੇ ਨੇੜੇ ਆ ਗਈ, ਮੋਢੇ ਤੇ ਹੱਥ ਰੱਖ ਕੇ ਕਹਿੰਦੀ ਆ, ਬੋਲਦਾ ਕਿਉਂ ਨਹੀਂ, ਤੇਰੀ ਮੂੰਹ 'ਚ ਜ਼ਬਾਨ ਹੈ ਨਹੀਂ? ਮੈਂ ਤੈਨੂੰ ਪੁੱਛਦੀ ਆ, ਚੌਧਰੀ ਸਾਹਿਬ ਕਿੱਥੇ ਆ? ਤੂੰ ਚੌਧਰੀ ਦੇ ਨਾਲ ਆਉਣਾ ਸੀ। ਮੁੰਡੇ ਦੀ ਅੱਖਾਂ 'ਚ ਪਾਣੀ ਆ ਗਿਆ, ਹੱਥ ਜੋੜ ਕੇ ਕਹਿੰਦਾ, ਭੈਣ ਬੰਦ ਕਰਵਾ ਦੇ ਹਲਵਾਈ, ਇਹ ਢੋਲ ਵਾਲਾ ਬੰਦ ਕਰਵਾ ਦੇ। ਚੌਧਰੀ ਸਾਹਿਬ ਹੁਣ ਕਦੀ ਮੁੜ ਕੇ ਪਿੰਡ 'ਚ ਵਾਪਸ ਨਹੀਂ ਆਉਣਗੇ। ਚੌਧਰੀ ਸਾਹਿਬ ਉਸ ਰਾਹ ਤੇ ਪੈ ਗਏ ਨੇ ਜਿਹੜੇ ਰਾਹ ਤੋਂ ਅੱਜ ਤੱਕ ਜਾਂਦੇ ਤੇ ਲੋਕੀ ਵੇਖਿਆ ਪਰ ਮੁੜਦਾ ਕੋਈ ਨਹੀਂ ਵੇਖਿਆ। ਉਸ ਔਰਤ ਦੇ ਭਾ ਦੀ ਦੁਨੀਆ ਉੱਜੜ ਚੁੱਕੀ ਸੀ। ਉਹਨੇ ਆਪਣੇ ਵਾਲਾਂ ਦੀਆਂ ਮੀਡੀਆਂ ਕੱਲੀਆਂ ਕੱਲੀਆਂ ਕਰਕੇ ਖੋਹੀਆਂ। ਉਹਨੇ ਰੋ ਰੋ ਕੇ ਸਾਰਾ ਪਿੰਡ ਸਿਰ ਦੇ ਉੱਤੇ ਚੁੱਕ ਲਿਆ। ਸਾਰਾ ਪਿੰਡ ਇਕੱਠਾ ਹੋਇਆ, ਚੌਧਰੀ ਦੇ ਭਰਾ, ਚੌਧਰੀ ਦੇ ਸਾਲੇ, ਚੌਧਰੀ ਦੇ ਭਤੀਜੇ, ਚੌਧਰੀ ਦੇ ਭਾਣਜੇ, ਸਾਰਾ ਟੱਬਰ ਗੱਡਿਆਂ ਤੇ ਸਵਾਰ ਹੋ ਕੇ ਆਪਣੇ ਪਿੰਡ ਚੋਂ ਬਾਹਰ ਨਿਕਲਿਆ ਤੇ ਵਾਹੋ ਦਾਈ ਗੱਡੇ ਭਜਾਉਂਦਾ ਭਜਾਉਂਦਾ ਇਹ ਸਾਰਾ ਟੱਬਰ darbarsahib ਦੀ ਪਰਿਕਰਮਾ ਦੇ ਵਿੱਚ ਆ ਗਿਆ। ਤੁਸੀਂ ਆਖੋਗੇ ਮਰਿਆ ਤੇ ਚੌਧਰੀ ਆ, ਇਹ ਸਾਰਾ ਟੱਬਰ darbarsahib ਦੀ ਪਰਿਕਰਮਾ 'ਚ ਕੀ ਕਰਦਾ? ਅੱਗੇ ਜਾ ਕੇ ਸੁਣਿਓ। ਹੁਣ ਜਦੋਂ ਸਾਰਾ ਟੱਬਰ darbarsahib ਦੀ ਪਰਿਕਰਮਾ ਦੇ ਵਿੱਚ ਉਤਰਿਆ, ਅੱਗੇ ਅੱਗੇ ਚੌਧਰੀ ਦੀ ਘਰਵਾਲੀ ਭੱਜੀ ਜਾਵੇ ਤੇ ਮਗਰ ਮਗਰ ਸਾਰਾ ਟੱਬਰ ਭੱਜਾ ਆਉਂਦਾ ਸੀ। darbarsahib ਦੇ ਪੁਲ ਦੇ ਉੱਤੇ ਉੱਤੇ ਭੱਜੇ ਜਾਂਦਿਆਂ ਚੌਧਰੀ ਦੀ ਘਰਵਾਲੀ ਦਾ ਦਿਲ ਬੜੇ ਜ਼ੋਰ ਨਾਲ ਧੜਕ ਰਿਹਾ ਸੀ। ਉਹ ਭੱਜਦੀ ਭੱਜਦੀ darbarsahib ਦੇ ਪੁਲ ਦੇ ਉੱਤੇ ਆਖਰਕਾਰ ਸੱਚਖੰਡ sriharimandarsahib ਦੇ ਅੰਦਰ ਪਹੁੰਚੀ ਤੇ ਜਿਹੜਾ ਨਜ਼ਾਰਾ ਉਹਨੇ darbarsahib ਦੇ ਅੰਦਰ ਦਾ ਵੇਖਿਆ, ਉਹਨੇ ਚੌਧਰੀ ਦੀ ਘਰਵਾਲੀ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਕੇ ਰੱਖ ਦਿੱਤੀ। ਕੀ ਵੇਖਦੀ ਆ? ਸਾਹਮਣੇ ਇੱਕ ਪਲੰਘ ਆ, ਪਲੰਘ ਦੇ ਉੱਤੋਂ ਚੌਧਰੀ ਦਾ ਧੜ ਥੱਲੇ ਨੂੰ ਟੇਢਾ ਹੋਇਆ, ਸਿਰ ਕੋਈ ਨਹੀਂ ਹੈਗਾ ਤੇ ਧੜ ਦੇ ਉੱਤੇ ਮੱਖੀਆਂ ਭਿਣਭਣਾ ਰਹੀਆਂ ਨੇ। ਚੌਧਰੀ ਦਾ ਧੜ ਵੇਖ ਕੇ ਚੌਧਰੀ ਦੀ ਘਰ ਵਾਲੀ darbarsahib ਦੇ ਅੰਦਰ ਖਲੋਤੀ ਉੱਚੀ ਉੱਚੀ ਚੀਕਾਂ ਮਾਰ ਮਾਰ ਕੇ ਰੋਣ ਲੱਗ ਪਈ। ਹੁਣ ਥੋੜੀ ਕਹਾਣੀ ਮੈਂ ਸਾਫ਼ ਕਰ ਦਿਆਂ। ਅਸਲ ਵਿੱਚ ਜਿਹੜੇ ਪਿੰਡ 'ਚ ਢੋਲ ਵੱਜਦਾ ਸੀ, ਉਸ ਪਿੰਡ ਦਾ ਨਾਮ ਆ ਮੰਡਿਆਲਾ। ਜਦੋਂ ਬੋੜੂ ਤੋਂ ਚੱਬੇ ਨੂੰ ਜਾਈਏ ਜਾਂ ਚੱਬੇ ਤੋਂ ਬੋੜੂ ਨੂੰ ਆਈਏ, ਰਾਜ ਪਿੰਡ ਪੈਂਦਾ ਮੰਡਿਆਲਾ। ਇਹ ਮੰਡਿਆਲਾ ਪਿੰਡ ਆ ਮਸਾਲ ਉਲ ਦੀਨ ਮੱਸੇ ਰੰਗੜ ਦਾ। ਤੇ ਮੱਸੇ ਰੰਗੜ ਦੇ ਆਉਣ ਦੀ ਖੁਸ਼ੀ ਵਿੱਚ ਅੱਜ ਪਿੰਡ 'ਚ ਪਾਰਟੀ ਰੱਖੀ ਸੀ ਉਹਦੇ ਟੱਬਰ ਨੇ। ਪਰ ਉਹਦੇ ਟੱਬਰ ਨੂੰ ਕੀ ਪਤਾ ਸੀ ਵੀ ਦਾਵਤ ਚੌਧਰੀ ਦੀ ਕਿਸੇ ਹੋਰ ਨੇ ਉਡਾ ਜਾਣੀ ਆ। ਅਸਲ ਵਿੱਚ ਜਿੱਦਣ ਚੌਧਰੀ ਨੇ ਛੁੱਟੀ ਘਰ ਆਉਣਾ ਏ, ਉਦਣ ਚੌਧਰੀ ਦਾ ਸਿਰ ਵੱਢਿਆ ਸੀ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਨੇ। ਹੁਣ ਚੌਧਰੀ ਦਾ ਟੱਬਰ ਸਾਰਾ ਪਹੁੰਚਿਆ darbarsahib ਦੇ ਅੰਦਰ। ਮੈਂ ਤਦ ਕਿਹਾ ਨਾ ਵੀ darbarsahib ਕੀ ਕਰਦੇ ਆ, ਅਸਲ 'ਚ ਚੌਧਰੀ ਬੈਠਾ ਹੀ darbarsahib ਦੇ ਅੰਦਰ ਸੀ। ਇਹ ਸਾਰਾ ਟੱਬਰ darbarsahib ਅੰਦਰ ਪਹੁੰਚਿਆ। ਚੌਧਰੀ ਦੀ ਘਰਵਾਲੀ ਉੱਚੀ ਉੱਚੀ ਰੋਵੇ, ਸਾਰਾ ਟੱਬਰ ਰੋਈ ਜਾਵੇ। ਨਾਲ ਦੇ ਕਹਿੰਦੇ ਕਰਨਾ ਕੀ ਆ? ਸਲਾਹ ਦੇਣ ਵਾਲੇ ਆਖਿਆ ਕਰਨਾ ਕਰਾਉਣਾ ਕੁਝ ਨਹੀਂ, ਚੌਧਰੀ ਦੀ ਲਾਸ਼ ਚੁੱਕੋ, ਗੱਡੇ ਦੇ ਵਿੱਚ ਰੱਖੋ ਤੇ ਸਾਰਾ ਟੱਬਰ ਇਸੇ ਤਰ੍ਹਾਂ ਹੀ ਲਾਹੌਰ ਚੱਲੀਏ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਦੇ ਸਾਹਮਣੇ ਖਲੋ ਕੇ ਦੁਹਾਈਆਂ ਪਾਈਏ ਵੀ ਤੇਰੀ ਵਫਾਦਾਰੀ ਦਾ ਸਾਨੂੰ ਆਹ ਸਿਲਾ ਮਿਲਿਆ, ਅਸੀਂ ਤੁਹਾਡੀ ਵਫਾਦਾਰੀ ਕੀਤੀ ਤੇ ਤੁਹਾਡਾ ਵਫਾਦਾਰੀ ਕਰਨ ਦਾ ਸਾਨੂੰ ਆਹ ਮੈਡਲ ਪੈਣਾ ਸੀ। ਲਓ ਜੀ, ਸਾਰਾ ਟੱਬਰ ਤੁਰਿਆ, ਗੱਡੇ ਭੱਜੇ, ਇਹ ਲਾਹੌਰ ਪਹੁੰਚੇ। ਸੂਬੇਦਾਰ ਜ਼ਕਰੀਆ ਖਾਨ ਦੀ ਕਚਹਿਰੀ ਲੱਗੀ ਸੀ। ਲੱਗੀ ਹੋਈ ਕਚਹਿਰੀ ਦੇ ਅੰਦਰ ਮੱਸੇ ਰੰਗੜ ਦੀ ਲਾਸ਼ ਰੱਖੀ ਗਈ, ਬਿਨਾਂ ਸਿਰ ਤੋਂ ਕੱਲਾ ਧੜ। ਉਸ ਧੜ ਨੂੰ ਵੇਖ ਕੇ ਇੱਕ ਵਾਰੀ ਸੂਬੇਦਾਰ ਨੇ ਵੀ ਆਪਣੇ ਨੱਕ ਦੇ ਉੱਤੇ ਪੱਲਾ ਲੈ ਲਿਆ, ਹੱਥ ਰੱਖ ਲਿਆ। ਇਹ ਕਹਿੰਦਾ ਕੌਣ ਏ? ਦੱਸਣ ਵਾਲਿਆਂ ਨੇ ਆਖਿਆ ਜੀ ਤੁਹਾਡਾ ਖਾਸਮ ਖਾਸ, ਤੁਹਾਡੀ ਸੱਜੀ ਬਾਂਹ। ਇਹ ਬੰਦੇ ਦੀ ਫਿਤਰਤ ਆ, ਜਿੰਨਾ ਚਿਰ ਕੰਮ ਆ ਓਨਾ ਚਿਰ ਪਛਾਣ ਆ, ਜਦੋਂ ਕੰਮ ਨਹੀਂ ਹੈਗਾ ਫਿਰ ਬੰਦਾ ਬੇਪਛਾਣ ਹੋ ਜਾਂਦਾ। ਜਿੰਨਾ ਚਿਰ ਕਿਸੇ ਦੇ ਨਾਲ ਜੁੜਿਆ ਬੰਦਾ, ਕੋਈ ਕੰਮ ਹੈ, ਓਨਾ ਚਿਰ ਤੂੰ ਮੇਰਾ ਹੈ। ਕੰਮ ਨਿਕਲ ਗਿਆ ਫਿਰ ਤੂੰ ਕੌਣ ਤੇ ਮੈਂ ਕੌਣ। ਇਹ ਉਹੋ ਹੀ ਮੱਸਾ ਰੰਗੜ ਆ ਜਿਹੜਾ ਨਿੱਤ ਸੂਬੇਦਾਰ ਦੇ ਕੋਲ ਬਹਿ ਕੇ ਜਾਮਨਾ ਜਾਮਨ ਟਕਰਾਇਆ ਕਰਦਾ ਸੀ। ਇਹਨਾਂ ਦਾ ਪੈਗ ਪਿਆਲਾ ਇਕੱਠਾ ਸੀ। ਅੱਜ ਕੰਮ ਨਿਕਲ ਗਿਆ, ਅਗਲੇ ਮੱਸੇ ਦਾ ਸਿਰ ਵੱਢ ਕੇ ਲੈ ਗਏ ਤੇ ਧੜ ਵੇਖ ਕੇ ਸੂਬੇਦਾਰ ਕਹਿੰਦਾ ਇਹ ਕੌਣ ਏ? ਤੇ ਉਹਦੇ ਕੋਲ ਬੈਠੇ ਉਹਦੇ ਬੰਦੇ ਕਹਿੰਦੇ ਜੀ ਤੁਹਾਡਾ ਖਾਸਮ ਖਾਸ।
ਮੱਸਾ ਰੰਗੜ ਮਾਰਿਆ ਗਿਆ ਏ, ਵੱਢਣ ਵਾਲੇ ਉਹਦਾ ਸਿਰ ਵੱਢ ਕੇ ਲੈ ਗਏ ਆ। ਕਹਿੰਦਾ ਫੇਰ? ਤੇ ਦੱਸਣ ਵਾਲੇ ਕਹਿੰਦੇ ਵੀ ਆਹ ਧੜ ਦੇ ਨਾਲ ਵਾਲੇ ਪਾਸੇ ਮੱਸੇ ਰੰਗੜ ਦੀ ਬੇਗਮ ਬੈਠੀ ਆ, ਜਿਹਦੇ ਗੱਜ ਲੰਮੇ ਖੁੱਲ੍ਹੇ ਵਾਲ ਉਹਦੇ ਮੋਢਿਆਂ ਤੋਂ ਥੱਲੇ ਨੇ, ਉਹਦੀਆਂ ਅੱਖਾਂ 'ਚ ਪਾਣੀ ਏ, ਉਹ ਰੋ ਰੋ ਕੇ ਬੁਰਾ ਹਾਲ ਕਰ ਚੁੱਕੀ ਏ। ਉਹ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਏ। ਸੁਣੋ ਸਾਧ ਸੰਗਤ, darbarsahib ਦੇ ਵਿੱਚੋਂ ਮੱਸੇ ਰੰਗੜ ਦਾ ਸਿਰ ਵੱਢਿਆ ਜਾ ਚੁੱਕਾ ਹੈ। ਤੁਸੀਂ ਇੱਥੋਂ ਤੱਕ ਪ੍ਰਸੰਗ ਬਹੁਤ ਵਾਰੀ ਸੁਣਿਆ। ਮੱਸਾ ਰੰਗੜ ਆਇਆ, ਉਹਨੇ ਕੀ ਕੀਤਾ, ਉਹਦੇ ਨਾਲ ਕੀ ਵਾਪਰਿਆ। ਪਰ ਮੱਸੇ ਰੰਗੜ ਦੀ ਮੌਤ ਤੋਂ ਬਾਅਦ ਅਗਲਾ ਚੈਪਟਰ ਕੀ ਆ, ਉਥੇ ਕੀ ਹੋਣਾ ਹੈ, ਉਹ ਘੱਟ ਕਹਾਣੀ ਤੁਹਾਡੇ ਤੱਕ ਪਹੁੰਚੀ ਏ। ਮੈਂ ਯਤਨ ਕਰਨ ਲੱਗਾ ਹਾਂ ਆਪਣੇ ਮਿੱਥੇ ਸਮੇਂ 'ਚ ਉਹ ਮੈਂ ਦਾਸਤਾਂ ਤੁਹਾਡੇ ਚਰਨਾਂ 'ਚ ਬਿਨੇ ਕਰਾਂ। ਮੱਸੇ ਰੰਗੜ ਦਾ ਵੱਢਿਆ ਹੋਇਆ ਸਿਰ ਪੰਥ ਲੈ ਗਿਆ ਤੇ ਮੱਸੇ ਦੀ ਬੇਗਮ ਧੜ ਲੈ ਕੇ ਸੂਬੇਦਾਰ ਦੀ ਕਚਹਿਰੀ 'ਚ ਬੈਠੀ, ਰੋ ਰੋ ਕੇ ਸੂਬੇਦਾਰ ਦੇ ਸਾਹਮਣੇ ਦੁਹਾਈਆਂ ਇਉਂ ਪਾਉਂਦੀ।
ਜਾ ਕੇ ਪਿੱਟਦੀ ਵਿੱਚ ਓ ਲਾਹੌਰ ਦੇ, ਵਿੱਚ ਓ ਲਾਹੌਰ ਦੇ। ਜਾ ਕੇ ਪਿੱਟਦੀ ਵਿੱਚ ਓ ਲਾਹੌਰ ਦੇ, ਸੂਬੇ ਸਾਹਮਣੇ ਮੱਸੇ ਦੀ ਨਾਰ। ਓ ਉਹਨੇ ਲਾ ਲਈ ਨੱਥ ਬਈ ਸੁਹਾਗ ਦੀ। ਉਹਨੇ ਲਾ ਲਈ ਨੱਥ ਬਈ ਸੁਹਾਗ ਦੀ, ਚੂੜਾ ਭੰਨਿਆ ਦੋ ਹੱਥੜਾ ਮਾਰ, ਸਿਰੋਂ ਸ਼ਗਨਾਂ ਦਾ ਸਾਲੂ ਪਾੜਿਆ।
ਹਾਸਰਾ ਸ਼ਗਨਾਂ, ਸ਼ਗਨਾਂ, ਸ਼ਗਨਾਂ ਦਾ ਸਾਲੂ
ਪਾੜਿਆ।
ਖੋਹੀਆਂ ਮੀਡੀਆਂ ਲੈ
ਵਾਲ ਖਿਲਾਰੇ।
ਕਹਿੰਦੀ ਚਾਦਰ ਤੇਰੀ ਪੱਟਿਆ। ਕਹਿੰਦੀ ਚਾਦਰ
ਤੇਰੀ
ਪੱਟਿਆ, ਮੇਰਾ ਉੱਜੜ
ਗਿਆ ਸੰਸਾਰ।
ਹੋ ਮੈਂ ਲੁੱਟ ਲਈ ਨਿਹੰਗਾਂ ਤੇ ਅਕਾਲੀਆਂ। ਮੈਂ ਲੁੱਟ ਲਈ ਨਿਹੰਗਾਂ ਤੇ ਅਕਾਲੀਆਂ, ਖਾਧੇ ਲੁੱਟ ਤੂੰ ਜਿਨ੍ਹਾਂ ਦੇ ਘਰ
ਬਾਰ।
ਅੱਗ ਲੱਗ ਗਈ ਵਸਦੇ ਧੌਲਰੀ।
ਅੱਗ ਲੱਗ ਗਈ ਵਸਦੇ ਧੌਲਰੀ, ਮੇਰੇ ਫੁੱਲ ਬਣ ਗਏ
ਅੰਗਿਆਰੇ।
ਮੇਰੇ ਦਿਲ ਵਿੱਚ ਬਲਦੀ ਤਾਬ ਜੇ। ਮੇਰੇ ਦਿਲ ਵਿੱਚ ਬਲਦੀ ਤਾਬ ਜੇ, ਲਵਾਂ ਸਗਵਾਂ ਜੇ
ਵੈਰ ਤਾਰੇ।
ਵੇ ਮੈਨੂੰ ਬਦਲਾ ਲੈ ਦੇ ਹਾਕਮਾ। ਮੈਨੂੰ ਬਦਲਾ ਲੈ ਦੇ ਹਾਕਮਾ, ਮੇਰਾ ਸੜਦਾ ਸੀਨਾ
ਠਾਰੇ।
ਨਹੀਂ ਤਾਂ ਭਰੀ ਹੋਈ ਕਚਹਿਰੀ ਵਿੱਚ ਮੈਂ। ਨਹੀਂ ਤਾਂ ਭਰੀ ਹੋਈ ਕਚਹਿਰੀ
ਵਿੱਚ ਮੈਂ
ਅੱਜ ਮਰ ਜਾਊਂ ਕਟਾਰੀ
ਮਾਰੇ।
ਅੱਜ ਮਰ ਜਾਊਂ ਕਟਾਰੀ ਮਾਰੇ। ਹੋ।